मौजूदा सरकार बंदि करो बंदे बंदो बंदा बदलो ਉਹਨੇ ਕਾਗਜਟ ਕਰ ਦਿੱਤੇ ਕਿ ਕਿਉਂ ਕਿ ਮੈਂ ਸਾਡੇ ਮੱਛੀ ਵਾਲੇ ਨੂੰ ਅਪੀਲ ਕਰਦੀ ਆਂ ਕਿ ਮੈਂ ਤਾਂ ਨਾ ਲਾਵਾਂਗੀ ਜਿੰਨੇ ਦਿਨ ਮੈਨੂੰ ਮਰਜੀ ਬੈਠਣਾ ਭਾਵੇਂ ਮੱਛੀ ਵਾਲੇ ਦੇ ਵਿੱਚ ਮੈਂ ਪੰਜ ਵਾਰ ਦੀ ਦਿੱਤੀ ਹੋਈ ਐਮਸੀ ਆ ਕਾਉਂਸਲਰਾਂ ਮੇਰਾ ਸਾਰਾ ਸ਼ਹਿਰ ਮੇਰੇ ਨਾਲ ਹੈਗਾ ਜੇ ਵੋਟਾਂ ਜੇ ਵੋਟਾਂ ਪੈਣਗੇ ਮੈਂ ਵੋਟਾਂ ਕਦੀ ਵੀ ਨਹੀਂ ਪਾਣਦੀ ਆਂਗੀ ਕੋਈ ਰੈਸ਼ਨ ਦੱਸਿਆ ਹੀ ਕੋਈ ਨਹੀਂ ਇਹਨਾਂ ਨੇ ਕੋਈ ਆਬਜੈਕਸ਼ਨ ਨਹੀਂ ਦੱਸਿਆ ਐਨਾ ਕੁੱਪਾ ਪ੍ਰਸ਼ਾਸਨ ਹੈ ਚਲੋ ਸ਼ੁਕਰੀਆ ਬਾਤ ਸ਼ੁਕਰੀਆ ਬਾਤ ਕਾਜ ਕਿਉਂ ਨਟਕੀਤੇ ਗਏ ਦੇਖੋ ਸਾਡੇ ਜਿਹੜੇ ਕਾਗਜ਼ ਰਿਜੈਕਟ ਕੀਤੇ ਗਏ ਨੇ ਤਾਂ ਇਹ ਅੱਗੇ ਤੁਹਾਨੂੰ ਦੱਸਣ ਦਾ ਦੇ ਸਹੀ ਨਾ ਵੀ ਆ ਤੁਹਾਡੇ ਤੇ ਅਬਜੈਕਸ਼ਨ ਆ ਬਿਨਾ ਸਾਨੂੰ ਕੋਈ ਨੋਟਿਸ ਸਾਡੇ ਮੋਬਾਈਲ ਨੰਬਰ ਫਾਈਲਾਂ ਦੇ ਬਾਹਰ ਨੋਟ ਕੀਤੇ ਹੋਏ ਨੇ 6 ਨੰਬਰ ਤੋਂ ਮੈਂ ਭਾਜੀਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਆ ਮੈਂ ਖੁਦ ਇਲੈਕਸ਼ਨ ਲੜ ਰਹੇ ਆਂ ਆ ਔਰ ਮੇਰੇ ਤੇ ਸਾਰੇ ਮੇਰੇ ਪੇਪਰ ਬਿਲਕੁਲ ਸਹੀ ਬਰੇਕ ਪਰੇ ਗਏ ਨੇ ਵਕੀਲ ਦੇ ਥਰੂ ਪਰੇ ਗਏ ਨੇ ਉਦੇ باوجود ਵੀਰਾਂ ਨੇ ਬਿਨਾਂ ਨੋਟਿਸ ਬਿਨਾਂ ਦੱਸੇ ਫਾਈਲ ਦੇ ਉੱਤੇ ਸਾਡਾ ਆਵਾੜ ਨੰਬਰ ਲਿਖਾਇਆ ਹੈ ਮੋਬਾਈਲ ਨੰਬਰ ਲਿਖਾਇਆ ਹੈ ਤੁਹਾਨੂੰ ਕੋਈ ਵੀ ਫੋਨ ਨਹੀਂ ਆਇਆ ਅਸੀਂ 4 ਵਜੇ ਇੱਥੇ ਆਏ ਆ ਕਹਿੰਦੇ ਜੀ 5 ਵਜੇ ਜਿਹੜੇ ਹੈਗੇ ਲਿਸਟਾਂ ਬਾਹਰ ਲੱਗ ਜਾਣਗੀਆਂ ਤੁਸੀਂ ਇਹ ਦੇਖੋ 2 ਘੰਟੇ ਤੋਂ ਸਾਨੂੰ 5 ਮਿੰਟ 5 ਮਿੰਟ 5 ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਦੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ ਇੱਕ ਲਾ ਝਾੜੂ ਬਦੋ ਜਿੱਥੇ ਵੀ ਦੇਖਦੇ ਨੇ ਬਾਕੀ ਬਾਕੀ ਜਿੱਥੇ ਇਹਨਾਂ ਨੇ ਹਰਨਾ ਆ ਕਿ ਐਕਸ਼ਨ ਹੋਵੇ ਚਲੋ ਫਿਰ ਕੋਰ ਜਾਵਾਂਗੇ ਜੀ ਅਸੀਂ ਕੋਰ ਜਾਵਾਂਗੇ ਕੋਰ ਤੇ ਰੋ ਜਾ ਕੇ ਕਾਵਾਂਗੇ ਅਸੀਂ ਅਜੇ ਨਾ ਨਾ ਰੋੜਾ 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 ਜਾ ਕੇ ਜਾਮ ਕਰਾਂਗੇ ਔਰ ਅੱਜ ਤੱਕ 25 ਸਾਲਾਂ ਦੇ ਵਿੱਚ ਤੁਸੀਂ ਦੇਖੋ ਮਨਜੀਤ ਕੁਮਾਰੀ ਪੰਜ ਵਾਰ ਇਲੈਕਸ਼ਨ ਲੜੀ ਆ ਕੀ ਉਹਨਾਂ ਦੇ ਕਾਗਜ਼ੀ ਵੀ ਗਲਤ ਆ ਜਿਹੜੇ ਪੰਜ ਵਾਰ ਇਲੈਕਸ਼ਨ ਲੜ ਕੇ ਅਜੇ ਨੂੰ ਮੈਂ ਤਾਂ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ ਆ ਉਹ ਪੰਜ ਵਾਰੀ ਦੇ ਕੈਂਡੀਡੇਟ ਨੇ ਜਿੱਤੇ ਤੋਂ ਕੈਂਡੀਡੇਟ ਨੇ ਔਰ ਉਹਨਾਂ ਦੇ ਪੇਪਰ ਵੀ ਰੱਦ ਕਰਤੇ ਕਾਂਗਰਸ ਨੇ ਇਹਦਾ ਸ਼ਰਿਆਨ ਤੱਕ ਆ ਜੀ ਆਪ ਦਾ ਇਹਦਾ ਭਗਵਾਨ ਤਮਾਨ ਹਾ ਕੀ ਗੱਲ ਹੈ ਗੱ사 ਉਹ ਤੁਹਾਡਾ ਕੀ ਐਕਸ਼ਨ ਹੋ ਕੀ ਕਿੰਨੇ ਕਾਂਗਰਸ ਰਟ ਕਰਤੇਗੇ ਜੀ ਤਕਰੀਬ 50% ਵੋਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਇੱਕ ਐਡੀਟ ਹੀ ਡਿਕਲੇਅਰ ਕੀਤਾ ਇਹਨਾਂ ਨੇ ਉਹਦੇ ਪੇਪਰੇ ਕਲੀਅਰ ਕੀਤੇ ਆ ਤੇ ਇਸ ਤੋਂ ਇਹ ਲੱਗ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿੱਤਕਾ ਹੋਇਆ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਵਿੱਤਰ ਧਰਤੀ ਬਾਚੀਵਾੜਾ ਸਾਹਿਬ ਦੇ ਵਿੱਚ ਹੋਇਆ ਇਹ ਸਾਰੀਆਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਪਰਨੇ ਟੱਲੋ ਸਾਹਿਬ ਇੱਥੇ ਖੜੇ ਨੇ ਜੀ ਬੀਜੇਪੀ ਦੇ ਇੱਥੇ ਹੈਗੇ ਨੇ ਕਾਂਗਰਸ ਪਾਰਟੀ ਦੀ ਮੁੱਖੀ ਲੀਡਰਸ਼ਿਪ ਇੱਥੇ ਹੈਗੀ ਜਾਂ ਤਾਂ ਹੁਣ ਬੜਾ ਸੋਚ ਵਿਚਾਰ ਕੇ ਅਸੀਂ ਬੜਾ ਸਖਤ ਫੈਸਲਾ ਲੈਣ ਜਾ ਰਹੇ ਹਾਂ ਸਾਨੂੰ ਕੁਝ ਸਮਾਂ ਮਿਲਨ ਦਿੱਤਾ ਜਾਵੇ ਅਗਿਸੀ ਉਹ ਫੈਸਲਾ ਲੈ ਸਕੀਏ ਤੇ ਹਾਂ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਰਓ ਮਿਊਸਪਲ ਕਮੇਟੀ ਮਾਛੀਵਾੜਾ ਸਾਹਿਬ ਉਹ ਸਾਰੀ ਜ਼ਿੰਦਗੀ ਆਪਣੀ ਉਹ ਹਾਈ ਕੋਰਟ ਤੇ ਗੇੜੇ ਕੱਢੂਗੀ ਬਿਲਕੁਲ ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗਲਤੀ ਕੀਤੀ ਐ ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਐ ਆਪਣੇ ਬੱਚਿਆਂ ਤੱਕ ਨੂੰ ਦੱਸ ਕੇ ਜਾਊਗੀ ਵੀ ਇਹ ਗਲਤੀ ਨਹੀਂ ਕਰਨੀ ਕਰ ਮਿਸਟਰ ਸਾਹਿਬ ਤੁਹਾਡਾ ਅਪੀਲ ਜੀ ਸਾਹਿਬ ਸੁਨੀ ਸੋਮਣ ਕੱਜਾ ਵੱਲੋਂ ਤੁਹਾਨੂੰ ਕੀ ਲੱਗ ਰਿਹਾ ਹੈ ਇਹ ਕਿਉਂਕਿ ਇਹ ਸ਼ਰੀਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਪਹਿਲਾਂ ਤਾਂ ਇਲੈਕਸ਼ਨਾਂ ਲੇਟ ਸੀ ਅੱਜ ਉਹਨਾਂ ਨੇ 50% ਓਮੀ ਜਿਤਾ ਲਏ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਆ ਵਿਚੋਂ ਦੇ ਹਜੇ ਕਾਉਂਸਲਰ ਨੇ ਜਿਹੜੇ ਕਈ 5-5 ਵਾਰ ਕੋਈ 2-2 ਵਾਰ ਬਣੇ ਨੇ ਉਹਨਾਂ ਦੇ ਕਾਗਜ਼ ਪਹਿਲਾਂ ਉਹਨਾਂ ਨੇ ਲੜ ਲਈ ਇਸ ਵਾਰ ਉਹਨੇ ਰਿਜੈਕਟ ਉਹਨੇ ਅੱਜ ਤੱਕ ਮੱਛਵਾੜਾ ਦੀ ਧਰਤੀ ਦੇ ਉੱਤੇ ਅੱਜ ਤੱਕ ਮੱਛਵਾੜਾ ਦੀ ਧਰਤੀ ਦੇ ਉੱਤੇ ਐ ਜਾ ਕਦੇ ਕੁਝ ਨਹੀਂ ਹੋਇਆ ਸੀ ਪਰ ਇਹ ਸ਼ਰੀਆਮ ਤੱਕਾ ਹੋਇਆ 50 ਪਰ ਉਹਨਾਂ ਨੂੰ ਡਰ ਸੀ ਵੀ ਐਤ ਕਿ ਉਹਨਾਂ ਨੂੰ ਜਿੱਤ ਨਹੀਂ ਹੋਣਾ ਸਰਕਾਰ ਦੇ ਨਾਕਾਮੀਆਂ 'ਚ ਪਾਉਣ ਦੇ ਲਈ ਖਾਸ ਕਰ ਮੱਛਵਾੜਾ ਸਾਹਿਬ ਦੇ ਲੋਕਾਂ ਨਾਲ ਤੱਕਾ ਹੋਇਆ ਜਿਹੜਾ ਸਾਡਾ ਵੋਟ ਦਾ ਅਧਿਕਾਰ ਆ ਉਹ ਵੀ ਖੋ ਲਿਆ ਅਤੇ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲੇ ਪਕਤ ਕੀਤਾ ਗਿਆ ਤੁਸੀਂ ਆਪ ਦੇਖੋ 5 ਵਜੇ ਸਮੁੱਚੇ ਪੰਜਾਬ ਦੇ ਵਿੱਚ ਲਿਸਟਾਂ ਲੱਗੀਆਂ ਆ 7:30 ਦੇ ਕਰੀਬ ਸਮਾਂ ਹੋ ਗਿਆ ਹੁਣ ਉਹ ਵੀ ਚੋਰੀ ਚੁਪੇ ਲਿਸਟਾਂ ਲਾ ਕੇ ਉਹਦੇ ਵਿੱਚ ਵੀ ਉਹ ਕੈਂਡੀਡੇਟ ਮੈਂ ਤਾਂ ਇਹ ਹੈਰਾਨਾ ਚਾਹੇ ਉਹ ਕਾਂਗਰਸ ਪਾਰਟੀ ਦੇ ਇੱਕ ਕਾਉਂਸਲਰ ਸਾਹਿਬ ਸਨ ਜਿਹੜੇ 5 ਵਾਰ ਕਾਉਂਸਲਰ ਬਣ ਗਏ ਉਹਨਾਂ ਦੇ ਕਾਗਜ਼ ਰਿਜੈਕਟ ਕਰੇ ਉਸੇ ਘਰ ਚ ਰਹਿੰਦੇ ਨੇ ਇੱਕ ਅਕਾਲੀ ਦਲ ਦਾ ਕੈਂਡੀਡੇਟ ਸੀ ਉਹ ਉੱਥੇ ਹੀ ਰਹਿ ਰਿਹਾ ਉਹ ਵੀ ਪਿਛਲੀ ਵਾਰ ਉਹ ਬਣਿਆ ਆ ਤੇ ਅੱਜ ਉਹਦੇ ਕਾਗਜ਼ ਰਿਜੈਕਟ ਕਰਦੇ ਸ਼ਰਿਆਮ ਤੱਕਾ ਹੋ ਰਿਹਾ ਤੇ ਇਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਰਲ ਕੇ ਸਾਰੀਆਂ ਪਾਰਟੀਆਂ ਕਰਨੀਆਂ ਕਿਉਂਕਿ ਪੰਜਾਬ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਮੱਕੀ ਚੋਣਾ ਲਗੋਗੇ ਤੁਸੀਂ ਜਾਣੇ ਬਾਕੀ ਸੱਚਾ ਆ ਕੇ ਮੇਰੇ ਬਾਰੇ ਫੈਸਲਾ ਜਿਹੜਾ ਕਿਉਂਕਿ ਅਸੀਂ ਸਬੂਚੀਆਂ ਟੀਮਾਂ ਬੈਠੀਆਂ ਨੇ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਕਰਨਗੀਆਂ ਕਿਉਂਕਿ ਇਹ ਦੇਖੋ ਜਿਵੇਂ ਪਹਿਲਾਂ ਕਿਹਾ ਗਿਆ ਰਾਜਾ ਗਿਰਜੀ ਬਲੋ ਵੀ ਆਰੋ ਤੇ ਤਾਂ ਐਕਸ਼ਨ ਹੋਣਾ ਹੀ ਹੋਣਾ ਪਰ ਕੀ ਜਿਹੜੀ ਹੁਣ ਇਲੈਕਸ਼ਨ ਗਾਹਾਂ ਦੀ ਉਹ ਫੇਰ ਹੋਊਗੀ ਨਹੀਂ ਹੋਊਗੀ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਵਿਚਾਰਾਂਗੇ ਸੋਚਾਂਗੇ ਆਪਣੀ ਹਾਈ ਕਮਾਂਡਾਂ ਨਾਲ ਗੱਲ ਕਰਕੇ ਉਹਦਾ ਫੈਸਲਾ ਵੀ ਜਲਦ ਤੁਹਾਨੂੰ ਦੱਸਾਂਗੇ ਜੀ ਡਿਕਵਿਟ ਅਣੀ ਆਪਣਾ ਨਾਮ ਤੇ ਆਉਤਾ ਦੱਸਿਓ ਪਸਤੂਰ لال ਵੈਂਟੂ ਜੀ ਸੀਨੀਅਰ ਵਾਈਸ ਪ੍ਰਧਾਨ ਜਿਲ੍ਹਾ ਕਾਂਗਰਸ ਕਮੇਟੀ ਖੰਨਾ ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅੱਜ ਜੋ ਧੱਕੇਸ਼ਾਹੀ ਹੋਈ ਆ ਮੱਚਵੜਾ ਸਾਹਿਬ ਦੇ ਵਿੱਚ ਕੀ ਹੁਣ ਤੁਸੀਂ ਕਾਹ ਐਕਸ਼ਨ ਲੈ ਰਹੇ ਹੋ ਅੱਜ ਜੋ ਧੱਕੇਸ਼ਾਹੀ ਆਮ ਆਦਮੀ ਪਾਰਟੀ ਨੇ ਮੱਚਵੜਾ ਸ਼ਹਿਰ ਚ ਬੋਪਰਾ ਨਾਲ ਤੇ ਜਿਹੜੇ ਕੈਂਡੀਡੇਟ ਖੜੇ ਤੇ ਉਹਨਾਂ ਨੇ ਕੀਤੇ ਆ ਉਹਨਾਂ ਨੇ ਔਰੰਗਜੀਬ ਦੀ ਜਾਤ ਨੂੰ ਤਾਜ਼ਾ ਕਰਤਾ ਐਕਸ਼ਨ ਤੋਂ ਹੁਣ ਆਇਆ ਵੀ ਸਾਰਾ ਸ਼ਹਿਰ ਤਰਾਤਰਾਂ ਕਰ ਰਿਹਾ ਸਾਰਾ ਏਰੀਆ ਤਰਾਤਰਾਂ ਕਰ ਰਿਹਾ ਇੰਨਾ ਪਾਰਟੀਆਂ ਦੇ ਵਰਕਰ ਤੇ ਲੀਡਰ ਕੱਲ ਨੂੰ ਗੁਰਦੁਆਰਾ ਚਰਨ ਕਬਲ ਸਾਹਿਬ ਅਰਦਾਸ ਕਰਕੇ 10 ਵਜੇ ਸ਼ਹਿਰ ਚ ਮਾਰਚ ਕੱਢਾਂਗੇ ਇਕੱਠੇ ਹੋਗੇ ਲੋਕਾਂ ਨੂੰ ਦੱਸਾਂਗੇ ਵੀ ਆਮ ਆਗਦੀ ਪਾਰਟੀ ਕਿੰਨਾ ਧੱਕਾ ਕਰ ਸਕਦੀ ਐ ਤੋਂ ਵੱਧ ਵੀ ਦੇਖੋ ਡੈਮੋਕਰੇਸੀ ਦਾ ਅੱਜ ਗळा ਘੁੱਟਿਆ ਗਿਆ 1947 ਤੋਂ ਬਾਅਦ ਜੱਦੀ ਸਰਕਾਰਾਂ ਹੋਣ ਚਾਹੀਆਂ ਕਦੇ ਵੀ ਕਿਸੇ ਪਾਰਟੀ ਨੇ ਜਿਹੇ ਕੰਮ ਨਹੀਂ ਤਾਂ ਕੀਤਾ ਸਾਡੀ ਕਾਂਗਰਸ ਪਾਰਟੀ ਨੇ ਮੈਂ ਇੰਨੇ ਸਾਰਾ ਰਾਜ ਕੀਤਾ ਮਜਾਲਕਾ ਕਿਸੇ ਦੇ ਇੱਕ ਵੀ ਕਾਗਰਡੀਅਨ ਕੀਤਾ ਹੋਵੇ ਇਹਦਾ ਇਲੈਕਸ਼ਨ ਆ ਲੈਕਚਰ ਫੇਅਰ ਹੋਣਾ ਚਾਹੀਦਾ ਦਾ ਇਹਦਾ ਜਿੰਦਦਮ ਹੁੰਦਾ ਉਹ ਜਿੱਤਦਾ ਪਰ ਆਦਾ ਬਹੁਤ ਮਾੜੀ ਘਟਣਾ ਆ ਮੇਰੇ ਗਿਆ ਦੀ ਨੂੰ ਜਿੰਨਾ ਨਿੰਦਲਿਓ ਉਹ ਥੋੜੀ ਆ ਇਸ ਲਈ ਸਾਡਾ ਵਰਕਰ ਘਰੋਂ ਇੱਕ ਇੱਕ ਨਿਕਲ ਗਏ ਜਿਵੇਂ ਸਾਰੀ ਪਾਰਟੀਆਂ ਆਪਣੇ ਕਾਗ ਚੱਕ ਸਕਦੀਆਂ ਨੇ ਇਹ ਅਸੀਂ ਹਾਈ ਕਮਾਂਡ ਨਾਲ ਸਲਾਹ ਕਰਕੇ ਕਰਾਂਗੇ ਬਾਕੀ ਹਾਈ ਕੋਰਟ ਜਰੂਰ ਜਾਣੀਆਂ ਸਾਰੀਆਂ ਪਾਰਟੀਆਂ ਹਾਈ ਕੋਰਟ ਤੁਸੀਂ ਆਰੋ ਜਿਹੜਾ ਇੱਥੇ ਲੱਗਿਆ ਉਹਨੂੰ ਵੀ ਪਾਰਟੀ ਬਣਾਵਾਂਗੇ ਬਾਕੀ ਬਿਲਕੁਲ ਮੈਨੂੰ ਲੱਗਦਾ ਵੀ ਆਪਾਂ 100% ਕਾਮਯਾਬ ਹੋਵਾਂਗੇ ਇਹ ਚ ਅਸੀਂ ਠੀਕ ਕਿੰਗ ਆਫ ਸਪਾਈਸਿਸ ਰੈਸਟੋਰੈਂਟ ਕਾਫੇ ਐਂਡ ਅ ਰੂਫਟਾਪ ਮੇਂ ਆਪਕਾ ਸਵਾਗਤ ਹੈ यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वेराइटी जैसा नाम वैसा खाना। किंग ऑफ स्पाइसेस किंग ऑफ स्पाइसेस रेस्टोरेंट कैफे एंड रूफ टॉप में आपका स्वागत है